ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸੱਤ ਕਰਤਾਰ ਤੇ। ਅੱਜ ਦੀ ਕਹਾਣੀ ਪੇਸ਼ ਹੈ ਜੀ, ਕਹਾਣੀ ਸੁਪਨੇ, ਲੇਖਕ ਨਵਤੇਜ ਪੁਆਧੀ। ਬੰਦਾ ਬੁੰਦਾ ਮਾਰ ਕੇ ਆਇਆ ਕਿ? ਤੇ ਉਸਨੇ ਕਬੂਤਰ ਨੂੰ ਹੱਥ ਤੇ ਧਰ ਚੋਗ ਚੁਗਾਉਂਦਿਆਂ ਮੈਥੋਂ ਪੁੱਛਿਆ। ਨਹੀਂ ਯਾਰ। ਮੇਰੇ ਮੂੰਹੋਂ ਯਾਰ ਸੁਣ ਉਸ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਮੂੰਹ ਦਗ ਪਿਆ। ਕਿਆ ਕਿਹਾ ਓਏ ਯਾਰ? ਕਬੂਤਰ ਹਵਾ ਵਿੱਚ ਧਕੇਲ ਉਹ ਮੇਰੇ ਵੱਲ ਵਧਿਆ। ਨਹੀਂ, ਨਿਸ਼ਾਨਾ। ਦੂਜੇ ਕੈਦੀ ਨੇ ਨਿਸ਼ਾਨ ਸਿੰਘ ਦਾ ਹੱਥ ਫੜ ਲਿਆ। ਯਾਰ, ਅਸੀਂ ਦੁਸ਼ਮਣ ਵੀ ਕਿੱਥੇ ਆਂ? ਤੇ ਉਸਨੇ ਮੇਰੇ ਵੱਲ ਹੱਥ ਵਧਾ ਦਿੱਤਾ ਤੇ ਮੈਂ ਵੀ। ਅਸੀਂ ਯਾਰ ਹੋ ਗਏ ਸਾਂ। ਵਾਰਡ ਨੰਬਰ ਤੇਰਾਂ ਦੇ ਹਾਤੇ 'ਚ ਕਾਲੇ ਕੰਬਲ ਤੇ ਬੈਠਾ ਉਮਰ ਕੈਦ ਭੋਗ ਰਿਹਾ ਨੰਬਰਦਾਰ ਕੈਦੀ ਨਿਸ਼ਾਨ ਸਿੰਘ ਚੀਨੇ ਕਬੂਤਰਾਂ ਨੂੰ ਚੋਗ ਚੁਗਾ ਨੀਲੇ ਅਸਮਾਨ ਵੱਲ ਧੱਕ ਦਿੰਦਾ। ਸ਼ਾਇਦ ਕਦੇ ਮੈਂ ਵੀ ਇਸੇ ਤਰ੍ਹਾਂ ਖੁੱਲ੍ਹੇ ਅਸਮਾਨ ਥੱਲੇ ਉਡਾਰੀਆਂ ਮਾਰ ਸਕਾਂ, ਤੇ ਨਿਸ਼ਾਨ ਸਿੰਘ ਸੋਚਦਾ। ਡਾਕੇ ਤੇ ਦੋ ਕਤਲਾਂ 'ਚ ਉਸ ਨੂੰ ਉਮਰ ਕੈਦ ਹੋ ਗਈ ਸੀ। ਜੇਲ੍ਹ 'ਚ ਉਹ ਨਿਸ਼ਾਨ ਸਿੰਘ ਕਰਕੇ ਮਸ਼ਹੂਰ ਸੀ। ਚੰਗੇ ਚੱਲਣ ਕਰਕੇ ਵਾਰਡ ਦਾ ਨੰਬਰਦਾਰ ਬਣ ਗਿਆ ਸੀ। ਸ਼ਾਮ ਦਾ ਸੂਰਜ ਜੇਲ੍ਹ ਦੇ ਗੁੰਬਦ 'ਚ ਪਹਿਰੇ ਤੇ ਖੜ੍ਹੇ ਸੰਤਰੀ ਦੀ ਸੰਗੀਨ ਨਾਲ ਕਤਲ ਹੋ ਗਿਆ ਸੀ। ਪੰਖੇਰੂ ਜੇਲ੍ਹ ਦੇ ਉੱਤੋਂ ਦੀ ਆਲ੍ਹਣਿਆਂ ਨੂੰ ਮੁੜ ਪਏ ਸਨ। ਆਕਾਸ਼ 'ਚ ਉੱਡ ਰਹੇ ਕਬੂਤਰ ਵੀ ਇੱਕ ਇੱਕ ਕਰਕੇ ਹਾਤੇ 'ਚ ਵਿਛੇ ਨਿਸ਼ਾਨ ਸਿੰਘ ਦੇ ਕਾਲੇ ਕੰਬਲ ਦੇ ਉਤਰ ਰਹੇ ਸਨ। ਚਾਨਣੇ 'ਚ ਨ੍ਹੇਰ ਹੁੰਦਾ ਜਾ ਰਿਹਾ ਸੀ ਤੇ ਜੇਲ੍ਹ 'ਚ ਸੰਨਾਟਾ ਛਾ ਰਿਹਾ ਸੀ। ਬਾਬੇ ਸਭ ਕੈਦੀਆਂ ਨੂੰ ਬੈਰਕਾਂ ਵਿੱਚ ਜਾਣ ਲਈ ਆਦੇਸ਼ ਦੇ ਰਹੇ ਸਨ। ਚੱਲ ਬਈ ਸਿਆਂ, ਉਦਾਸ ਨਿਸ਼ਾਨ ਸਿੰਘ ਨੇ ਮੇਰੇ ਮੋਢੇ ਤੇ ਹੱਥ ਧਰ ਕੇ ਕਿਹਾ। ਇੱਕ ਮੋਹ, ਇੱਕ ਅਪਣੱਤ ਜਿਹੀ ਤੇ ਮੇਰੇ ਅੰਦਰ ਦਾ ਜਵਾਲਾਮੁਖੀ ਠਾਰ ਦਿੱਤਾ ਸੀ। ਉਸਨੇ ਕਬੂਤਰ ਫਲਾਂ ਦੇ ਖਾਲੀ ਡੱਬਿਆਂ ਦੇ ਬਣਾਏ ਖੁੱਡਿਆਂ ਵਿੱਚ ਬੰਦ ਕਰ ਦਿੱਤੇ ਸਨ। ਉਹ ਕੰਬਲ ਝਾੜਦਾ ਤੁਰ ਪਿਆ ਤੇ ਮਗਰੇ ਮੈਂ ਵੀ। ਨਿਸ਼ਾਨ ਸਿਆਂ, ਗਿਣਤੀ ਕਰ ਲਈ? ਬਾਬੇ ਨੇ ਤੁਰੇ ਜਾਂਦੇ ਨਿਸ਼ਾਨ ਸਿੰਘ ਨੂੰ ਕਿਹਾ। ਸਾਲਾ ਬਾਬੇ ਦਾ, ਗਿਣਤੀ ਕਰ ਲਈ, ਜਿਉਂ ਮੈਂ ਮੇਟ ਲਿਆ ਹੁੰਦਾ ਏ ਉਰੇ। ਤੇ ਉਸਨੇ ਗੁੱਸਾ ਥੁੱਕ ਦਿੱਤਾ। ਵਾਰਡ ਨੰਬਰ ਤੇਰਾਂ ਦੀ ਪਹਿਲੀ ਬੈਰਕ ਵਿੱਚ ਅਸੀਂ ਜਾ ਵੜੇ। ਉਰੇ ਆ, ਬੈਠ। ਖੂੰਖਾਰ ਨਿਸ਼ਾਨ ਸਿੰਘ ਕੰਬਲ ਵਿੱਚ ਇੱਕ ਖੱਡੀ ਸਾਫ਼ ਕਰਦਾ ਮੈਨੂੰ ਕਹਿਣ ਲੱਗਾ, ਇਹ ਬੈਰਕ ਉਮਰ ਕੈਦੀਆਂ ਖਾਤਰ ਹੈ। ਹੂੰ, ਪਤਾ ਨਹੀਂ ਰੱਬ ਜਾਣੇ ਕੀਕਣ ਆ ਗਿਆ ਇੱਥੇ। ਬਦਲ ਕੇ ਤਾਂ ਨਹੀਂ ਆਇਆ ਕਿੱਥੋਂ? ਨਹੀਂ, ਮੈਂ ਕਿਹਾ। ਕੱਲ੍ਹ ਉੱਧਰ ਭੇਜ ਦੇਣਗੇ ਦੂਏ ਵਾਰਡ 'ਚ। ਨਿਸ਼ਾਨ ਸਿੰਘ ਨੇ ਨਾਲ ਪਏ ਪੀਪੇ 'ਚੋਂ ਅੰਬ, ਗੁੜ ਤੇ ਰੋਟੀਆਂ ਬਾਹਰ ਕੱਢ ਲਈਆਂ। ਲੈ ਖਾ। ਉਸਨੇ ਅੰਬ ਕੱਟ ਮੇਰੇ ਅੱਗੇ ਕੀਤਾ, ਪਰ ਮੇਰਾ ਕੁਝ ਵੀ ਖਾਣ ਨੂੰ ਜੀਅ ਨਹੀਂ ਸੀ ਕਰ ਰਿਹਾ। ਮੈਂ ਮੈਂ ਡਕੈਤ ਹਾਂ, ਕਾਤਲ ਹਾਂ, ਮੌਤ। ਮੌਤ ਕੀ ਹੋਈ, ਆਪਾਂ ਵੀ ਤਾਂ ਮਾਰੇ ਬੰਦੇ। ਮੁਰਗੇ ਵਾਂਗ ਧੌਣ ਮਰੋੜੀ ਤੇ ਬੰਦਾ ਉਹ ਪਿਆ। ਤੇ ਉਸਨੇ ਅੰਬ ਦੀਆਂ ਤਿੰਨ ਚਾਰ ਕਤਲੀਆਂ ਕਰ ਦਿੱਤੀਆਂ। ਭੁਲੇਖਾ ਤਾਂ ਤੇਰਾ ਵੀ ਡਕੈਤਾਂ ਵਾਲਾ ਏ, ਛੁਪਾ ਰਿਹਾ ਏ ਕੁਝ। ਚੱਲ ਛੱਡ, ਆ ਰੋਟੀ ਖਾਈਏ। ਤੇ ਉਸਨੇ ਰੋਟੀਆਂ ਕਾਗਜ਼ ਤੇ ਰੱਖ ਮੇਰੇ ਅੱਗੇ ਕਰ ਦਿੱਤੀਆਂ। ਭੁੱਖ ਕਿੱਥੇ ਸੀ ਮੈਨੂੰ। ਇਹ ਉਹ ਸ਼ਾਮ ਵਾਲਾ ਨਿਸ਼ਾਨ ਸਿੰਘ ਹੈ ਜੋ ਯਾਰ ਕਹਿਣ ਤੇ ਮੇਰੇ ਗਲ ਪੈਣ ਲੱਗਾ ਸੀ। ਮੈਂ ਪਲ ਭਰ ਲਈ ਸੋਚਿਆ। ਉਸਨੇ ਜ਼ੋਰ ਦੇਣ ਤੇ ਮੈਂ ਗੁੜ ਦੀ ਡਲੀ ਲੈ ਲਈ। ਆਹ ਸਲਾਖਾਂ ਮੇਰੇ ਮੂਹਰੇ ਕਿਆ ਏ, ਜਦ ਚਾਹਾਂ ਉੜ ਜਾਂ। ਤੇ ਉਸਨੇ ਅੰਬ ਦੀ ਕਾਤਰ ਮੂੰਹ ਵਿੱਚ ਪਾ ਲਈ ਸੀ। ਕਬੂਤਰ, ਮੈਂ ਕੁਝ ਕਹਿਣ ਹੀ ਲੱਗਾ ਸਾਂ। ਕਬੂਤਰ ਨੂੰ ਵੀ ਮੇਰੇ ਨਾਲ ਉਮਰ ਕੈਦ ਹੋਈ ਹੋਈ ਏ। ਉਸਨੇ ਮੇਰੇ ਮੂੰਹੋਂ ਗੱਲ ਖੋਹ ਲਈ। ਚੱਲ ਛੱਡ, ਤੂੰ ਨਹੀਂ ਖਾਂਦਾ, ਮੈਂ ਵੀ ਨਹੀਂ ਖਾਂਦਾ। ਤੇ ਉਸਨੇ ਉਸੇ ਕਾਗਜ਼ ਵਿੱਚ ਲਪੇਟ ਕੇ ਗੁੜ, ਰੋਟੀ ਤੇ ਕੱਟੇ ਅੰਬ ਪੀਪੇ ਵਿੱਚ ਰੱਖ ਦਿੱਤੇ। ਬਾਈ ਸਿਆਂ, ਸੁਣ ਮੇਰਾ ਮਨ ਭਰ ਆਇਆ। ਆਖਰ ਨਿਸ਼ਾਨ ਸਿੰਘ ਕਿਸ ਮਿੱਟੀ ਦਾ ਬਣਿਆ ਬੰਦਾ ਹੈ। ਕੰਬਲ ਦੂਜੀ ਖੱਡੀ ਤੇ ਵਿਛਾਉਂਦਿਆਂ ਉਸਨੇ ਮੈਨੂੰ ਕਿਹਾ, ਲੈ ਉਰਾਂ ਸੌਂ ਜਾ ਇੱਥੇ। ਮੈਂ ਉੱਠ ਕੇ ਕੰਬਲ ਤੇ ਹੋ ਲਿਆ ਤੇ ਉਸਨੇ ਦੂਜੀ ਖੱਡੀ ਤੇ ਦੂਜਾ ਕੰਬਲ ਵਿਛਾ ਲਿਆ। ਨੰਬਰਦਾਰਾ, ਸਭ ਅੱਛਾ ਏ? ਵਾਰਡ ਦੇ ਬਾਬੇ ਨੇ ਨਿਸ਼ਾਨ ਸਿੰਘ ਤੋਂ ਪੁੱਛਿਆ। ਠੀਕ ਠਾਕ ਹੈ ਸਭ। ਤੇ ਨਿਸ਼ਾਨ ਨੇ ਚਿੱਟਾ ਚਾਦਰਾ ਤੇੜੋਂ ਲਾਹ ਕੇ ਝਾੜਿਆ। ਸੌਂ ਜਾ ਨਿਸ਼ਾਨ ਸਿਆਂ, ਰਾਤ ਨੂੰ ਪਰੀਆਂ ਦੇ ਸੁਪਨੇ ਆਉਣਗੇ। ਉਸਨੇ ਚਿੱਟੇ ਚਾਦਰੇ ਨਾਲ ਆਪਾ ਢੱਕ ਲਿਆ ਤੇ ਉਹ ਚੁੱਪ ਚਪੀਤਾ ਮੈਨੂੰ ਨਾਲ ਲਏ ਬਿਨਾਂ ਪਰੀ ਦੇਸ਼ 'ਚ ਪਹੁੰਚ ਗਿਆ। ਰਾਤ ਸਭ ਅੱਛਾ ਦੀ ਆਵਾਜ਼ ਨਾਲ ਕਦੇ-ਕਦੇ ਸੁੱਤ ਉਣੀਂਦੀ ਜਾਗ ਪੈਂਦੀ। ਮੈਨੂੰ ਨੀਂਦ ਨਹੀਂ ਆ ਰਹੀ। ਅੰਦਰ ਦੀ ਹਵਾ ਠੰਡੀ ਹੋ ਗਈ ਸੀ ਸ਼ਾਇਦ। ਬਾਹਰ ਕਣੀਆਂ ਵਰ੍ਹੀਆਂ ਸਨ। ਕਦੇ-ਕਦੇ ਬਿਜਲੀ ਲਿਸ਼ਕੋਰਾ ਮਾਰ ਰਹੀ ਸੀ। ਮੈਨੂੰ ਕਦ ਨੀਂਦ ਆ ਗਈ, ਕੁਝ ਪਤਾ ਨਾ ਲੱਗਾ। ਉੱਠ ਬਈ, ਨਿਸ਼ਾਨ ਸਿੰਘ ਨੇ ਮੈਨੂੰ ਝੰਜੋੜਿਆ। ਸੂਰਜ ਦੀਆਂ ਕਿਰਨਾਂ ਦਰਵਾਜ਼ੇ ਦੀਆਂ ਸਲਾਖਾਂ ਰਾਹੀਂ ਤੇਰੇ ਮੂੰਹ ਤੇ ਪੈ ਰਹੀਆਂ ਸਨ। ਬਾਬੇ ਨੇ ਆ ਕੇ ਬੈਠਕ ਦਾ ਬਾਹਰੋਂ ਤਾਲਾ ਖੋਲ੍ਹਿਆ, ਜੋ ਉਹ ਰਾਤ ਲਾ ਗਿਆ ਸੀ।
ਮੁੜ ਮੈਂ ਤੇ ਨਿਸ਼ਾਨ ਸਿੰਘ ਕੰਬਲ ਚੁੱਕ ਬਾਹਰ ਕਬੂਤਰਾਂ ਪਾਸ ਆ ਗਏ। ਇੰਨੇ ਕੁ ਛੋਲੇ ਵਰਤਾਉਣ ਵਾਲਾ ਬਾਬਾ ਛੋਲੇ ਲੈ ਕੇ ਆ ਗਿਆ ਸੀ। ਮੇਰੇ ਸਾਥੀਆਂ ਦੇ ਵੀ ਇੱਥੇ ਸਿੱਟ ਦੇ, ਕਬੂਤਰਾਂ ਵੱਲ ਇਸ਼ਾਰਾ ਕਰਦਿਆਂ ਨਿਸ਼ਾਨ ਸਿੰਘ ਨੇ ਬਾਬੇ ਨੂੰ ਕਿਹਾ। ਬਾਬੇ ਨੇ ਕਾਫੀ ਸਾਰੇ ਛੋਲੇ ਕੰਬਲ ਤੇ ਢੇਰੀ ਕਰ ਦਿੱਤੇ। ਮੈਂ ਕੰਬਲ ਤੇ ਇੱਕ ਪਾਸੇ ਬੈਠ ਗਿਆ। ਨਿਸ਼ਾਨ ਸਿੰਘ ਲੰਗੋਟਾ ਕੱਸ ਡੰਡ ਬੈਠਕਾਂ ਮਾਰਨ ਲੱਗ ਪਿਆ। ਵਾਰਡ ਦਾ ਵੱਡਾ ਦਰਵਾਜ਼ਾ ਖੁੱਲ੍ਹ ਗਿਆ ਸੀ। ਦੂਜੀਆਂ ਬੈਰਕਾਂ ਤੋਂ ਕਈ ਹੋਰ ਕੈਦੀ ਨਿਸ਼ਾਨ ਸਿੰਘ ਪਾਸ ਆ ਬੈਠੇ। ਮੈਨੂੰ ਓਪਰਾ ਸਮਝ ਉਹ ਸਭ ਚੁੱਪਚਾਪ ਕੰਬਲ ਤੇ ਬੈਠ ਗਏ। ਮਕਾਨ ਆਏ, ਮੌਨ ਧਾਰ ਕੇ ਬਹਿ ਗਏ, ਕੋਈ ਫੁੱਫੜ ਵਾਲੀ ਕਰੋ। ਫੁੱਫੜ ਵਾਲੀ ਕਿਆ ਗੱਲ ਕਰੋ? ਕਿਸੇ ਨੇ ਪੁੱਛਿਆ। ਸੁਣੋ, ਨਿਸ਼ਾਨ ਸਿੰਘ ਡੰਡ ਬੈਠਕਾਂ ਛੱਡ ਤੇਲ ਮਾਲਿਸ਼ ਕਰਦਾ ਬੋਲਿਆ। ਫੁੱਫੜ ਸਹੁਰੀਂ ਪ੍ਰਾਹੁਣਚਾਰੀ ਗਿਆ। ਰਾਤ ਨੂੰ ਸੌਣ ਲੱਗਿਆਂ ਸਾਲੇ ਦੀ ਕੁੜੀ ਦੀ ਗੱਲ ਸ਼ੁਰੂ ਹੋ ਗਈ। ਫੁੱਫੜ ਕਹਿਣ ਲੱਗਾ, ਕਾਕੋ ਸਿਆਣੀ ਹੋ ਗਈ, ਇਹਦੇ ਵਿਆਹ ਦੀ ਸੋਚੋ। ਵਿਆਹ ਦੀਆਂ ਗੱਲਾਂ ਦੇ ਵਿੱਚੇ ਡੰਗਰਾਂ ਦੀਆਂ, ਖੇਤਾਂ ਦੀਆਂ, ਅਸ਼ਲੇਸ਼ਣ ਕੁੱਤਾ ਮਰ ਜਾਣ ਦੀਆਂ ਗੱਲਾਂ ਤੁਰ ਪਈਆਂ। ਕੁੜੀ ਕੋਲ ਹੀ ਪਈ ਸੁਣ ਰਹੀ ਸੀ। ਕਹਿਣ ਲੱਗੀ, ਫੁੱਫੜ ਵਾਲੀਆਂ ਗੱਲਾਂ ਕਰੋ, ਨਹੀਂ ਸੌਂ ਜਾਓ, ਨੀਂਦ ਖਰਾਬ ਕਰਨ ਲੱਗੇ ਊਂ। ਸਾਰੇ ਕੈਦੀ ਕਹਿਕਹਾ ਮਾਰ ਕੇ ਹੱਸ ਪਏ। ਨਿਸ਼ਾਨ ਸਿਆਂ, ਕਮਾਲ ਦਾ ਬੰਦਾ ਏ ਤੂੰ, ਬੜਾ ਕੁਝ ਲੁਕੋਈ ਫਿਰਦਾ ਏ, ਕਿਸੇ ਨੇ ਕਿਹਾ। ਇੱਕ ਇੱਕ ਕਰਕੇ ਨਿਸ਼ਾਨ ਸਿੰਘ ਨੇ ਸਾਰੇ ਕਬੂਤਰ ਅਸਮਾਨ ਵੱਲ ਉਡਾ ਦਿੱਤੇ। ਸੰਤਰੀ ਦੀ ਸੰਗੀਨ ਦਾ ਪਰਛਾਵਾਂ ਨਿਸ਼ਾਨ ਸਿੰਘ ਦੇ ਮੱਥੇ ਤੇ ਪੈ ਰਿਹਾ ਸੀ। ਦੁਪਹਿਰ ਹੋ ਗਈ। ਅੱਜ ਨਿਸ਼ਾਨ ਸਿੰਘ ਦਾ ਕੋਈ ਮੁਲਾਕਾਤੀ ਨਹੀਂ ਆਇਆ ਸੀ। ਇੱਕ ਉਦਾਸੀ ਨਿਸ਼ਾਨ ਸਿੰਘ ਦੇ ਚਿਹਰੇ ਤੇ ਝਲਕਾਂ ਮਾਰ ਰਹੀ ਸੀ। ਦੁਪਹਿਰ ਨੂੰ ਸਭ ਕੈਦੀ ਆਪਣੀਆਂ ਆਪਣੀਆਂ ਬੈਰਕਾਂ ਵਿੱਚ ਚਲੇ ਗਏ ਸੀ। ਨਿਸ਼ਾਨ ਸਿੰਘ ਮੁੜ-ਮੁੜ ਬੈਰਕ ਤੋਂ ਬਾਹਰ ਦੇਖ ਰਿਹਾ ਸੀ। ਮੈਂ ਪੁੱਛਿਆ ਵੀ, ਪਰ ਉਸ ਕੋਈ ਉੱਤਰ ਨਾ ਦਿੱਤਾ। ਉਸ ਨੇ ਉਹ ਰਾਤ ਵਾਲਾ ਪੀਪਾ ਖੋਲ੍ਹ ਲਿਆ। ਲੈ ਖਾ ਹੁਣ ਤਾਂ, ਉਸ ਨੇ ਮੈਨੂੰ ਅੰਬ ਖਾਣ ਲਈ ਕਿਹਾ। ਮੈਂ ਇੱਕ ਕਤਲੀ ਚੁੱਕ ਲਈ। ਖਾ ਲੈ ਨਿਸ਼ਾਨਾ, ਕੈਦੀ ਖਾਂਦੇ ਤੇ ਸੌਂਦੇ ਤੰਦਰੁਸਤ ਰਹਿੰਦੇ ਆ। ਤੇ ਉਸਨੇ ਰਾਤ ਦੀ ਸੁੱਕੀ ਰੋਟੀ ਮੂੰਹ ਵਿੱਚ ਪਾ ਲਈ। ਮੈਂ ਖੱਡੀ ਤੇ ਪੈ ਗਿਆ ਤੇ ਨਿਸ਼ਾਨ ਸਿੰਘ ਬਾਰੇ ਸੋਚਦਾ ਹੀ ਸੌਂ ਗਿਆ। ਜਦ ਮੈਂ ਜਾਗਿਆ ਤਾਂ ਨਿਸ਼ਾਨ ਸਿੰਘ ਮੇਰੇ ਵੱਲ ਬਿਟ-ਬਿਟ ਤੱਕ ਰਿਹਾ ਸੀ। ਬਾਹਰ ਹਨੇਰਾ ਹੋ ਗਿਆ ਸੀ। ਰਾਤ ਪੈ ਗਈ। ਮੈਂ ਤੇ ਨਿਸ਼ਾਨ ਸਿੰਘ ਚੁੱਪਚਾਪ ਬੈਠੇ ਸਾਂ ਕਿ ਬਾਹਰੋਂ ਬਾਬੇ ਦੀ ਆਵਾਜ਼ ਆਈ, ਫਲਾਣਾ ਸਿੰਘ ਵਲਦ ਫਲਾਣਾ ਸਿੰਘ। ਆਪਣਾ ਨਾਂ ਸੁਣ ਮੇਰੇ ਤੇ ਇੱਕ ਉਦਾਸੀ ਛਾ ਗਈ।
ਤੇਰੀ ਜ਼ਮਾਨਤ ਹੋ ਗਈ ਬਈ। ਤੇ ਅਸੀਂ ਦੋਵੇਂ ਉੱਠ ਖਲੋਏ। ਨਿਸ਼ਾਨ ਸਿੰਘ ਨੇ ਮੇਰਾ ਹੱਥ ਘੁੱਟ ਲਿਆ। ਅਸੀਂ ਦੋਵੇਂ ਤੁਰਦੇ ਵਰਾਂਡੇ ਦੇ ਗੇਟ ਪਾਸ ਆ ਗਏ ਸਾਂ। ਅੱਜ ਕਬੂਤਰ ਵੀ ਨਹੀਂ ਮੁੜੇ ਤੇ ਤੂੰ ਵੀ ਚੱਲਿਆ। ਮੁਲਾਕਾਤ ਲਈ ਆਏਂਗਾ? ਤੇ ਉਸਨੇ ਮੁੜ ਮੇਰੇ ਹੱਥ ਘੁੱਟ ਲਏ। ਸੌਂ ਜਾ ਨਿਸ਼ਾਨਾ, ਰਾਤੀਂ ਪਰੀਆਂ ਦੇ ਸੁਪਨੇ ਆਉਣਗੇ। ਤੇ ਮੈਂ ਨਿਸ਼ਾਨ ਸਿੰਘ ਤੋਂ ਹੱਥ ਛੁਡਾ ਅੱਥਰੂ ਪੂੰਝਦਾ ਵਾਰਡ ਦਾ ਵੱਡਾ ਬੂਹਾ ਲੰਘ ਆਇਆ ਸਾਂ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।